ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ। ਹੁਣ ਦੇਖੋ ਤੁਸੀਂ ਸਾਰੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਪਟਿਆਲੇ ਸ਼ਹਿਰ ਦੀਆਂ, ਜਿੱਥੇ ਦੁੱਧਾਧਾਰੀ ਗੁਰਦੁਆਰਾ ਸਾਹਿਬ ਆ ਅਲੀਪੁਰ ਅਰਾਈਆਂ, ਉੱਥੇ ਦੇ ਗ੍ਰੰਥੀ ਸਿੰਘ ਨੇ ਬਾਬਾ ਜੈਮਲ ਸਿੰਘ ਜੀ, ਜਿਨ੍ਹਾਂ ਨੇ ਬਹੁਤ ਜ਼ਿਆਦਾ ਵੱਡਾ ਇੱਕ ਜਿਹੜਾ ਕੈਂਡਲ ਮਾਰਚ ਕੱਢਿਆ ਉਸ ਬੱਚੇ ਦੀ ਹੱਕ ਦੇ ਵਿੱਚ, ਜਿਹੜਾ ਬੱਚਾ ਆਪਣੀ ਜ਼ਿੰਦਗੀ ਤੋਂ ਸਦਾ ਲਈ ਚਲਾ ਗਿਆ। ਹੁਸ਼ਿਆਰਪੁਰ ਦਾ ਉਹ ਬੱਚਾ ਸੀ, ਜਿਹੜਾ ਇੱਕ ਪ੍ਰਵਾਸੀ ਨੇ ਬਹੁਤ ਜ਼ਿਆਦਾ ਬੇਰਹਿਮੀ ਨਾਲ ਉਸ ਦਾ ਕਤਲ ਕੀਤਾ ਬੱਚੇ ਦਾ। ਪਰ ਪੰਜਾਬ ਦੇ ਕੋਨੇ-ਕੋਨੇ ਤੋਂ ਇੱਕ ਆਵਾਜ਼ ਉੱਠ ਰਹੀ ਆ, ਲਗਾਤਾਰ ਲੋਕ ਸੜਕਾਂ 'ਤੇ ਆ ਰਹੇ ਨੇ, ਜਿਹਦੇ ਵਿੱਚ ਕਿਹਾ ਜਾ ਰਿਹਾ ਪੰਜਾਬ ਬਚਾਓ, ਬਈਏ ਭਜਾਓ। ਇਸ ਕਰਕੇ ਉਹਦੇ ਨਾਲ ਇੱਥੇ ਕਰਨ ਕੋੜਾ ਬੀਜੇਪੀ ਆਗੂ ਨੇ, ਵੱਡੇ ਪੱਧਰ 'ਤੇ ਨੌਜਵਾਨਾਂ ਦੇ ਨਾਲ ਕਰਨ ਕੌੜਾ ਵੀ ਇੱਥੇ ਪਹੁੰਚੇ। ਬਹੁਤ ਜ਼ਿਆਦਾ ਵੱਡਾ ਇਹ ਜਿਹੜਾ ਕਾਫਲਾ ਸੀ, ਸਾਰੀਆਂ ਮੁਹੱਲਿਆਂ ਦੇ ਵਿੱਚ, ਗਲੀਆਂ ਦੇ ਵਿੱਚ, ਸੜਕਾਂ ਦੇ ਉੱਤੇ ਇਹ ਜਿਹੜਾ ਬਹੁਤ ਜ਼ਿਆਦਾ ਵੱਡਾ ਇਹ ਮਾਰਚ ਕੱਢਿਆ ਗਿਆ। ਇੱਕ ਲੋਕਾਂ ਨੂੰ ਮੈਸੇਜ ਦਿੱਤਾ ਕਰਨ ਕੌੜਾ ਨੇ, ਬੀਜੇਪੀ ਦੇ ਜਿਹੜੇ ਆਗੂ ਨੇ, ਤੇ ਬਾਬਾ ਜੈਮਲ ਸਿੰਘ ਜੀ ਦੁੱਧਾਧਾਰੀ ਅਲੀਪੁਰ ਆਰੀਆਂ ਦੇ ਗ੍ਰੰਥੀ ਸਿੰਘ ਨੇ, ਉਹਨਾਂ ਨੇ ਬਹੁਤ ਵੱਡਾ ਇਹ ਇੱਕ ਉਪਰਾਲਾ ਕੀਤਾ ਵੀ ਇੱਕ ਮੈਸੇਜ ਜਾਵੇ ਦੁਨੀਆ ਦੇ ਵਿੱਚ ਵੀ ਕੋਈ ਮੁੜ ਕੇ ਕੋਈ ਇਸ ਤਰ੍ਹਾਂ ਦੀ ਹਰਕਤ ਨਾ ਕਰ ਸਕੇ, ਕਿਉਂਕਿ ਇਹਦੇ ਨਾਲ ਕੀ ਹੋਣਾ, ਇੱਕ ਮੈਸੇਜ ਜਾਂਦਾ ਜਿੱਥੇ ਜਿੱਥੇ ਪ੍ਰਵਾਸੀ ਕਿ ਕਿਸੇ ਵੀ ਤਰ੍ਹਾਂ ਦੇ ਕੋਈ ਰੇਹੜੀ ਲਾਉਂਦਾ, ਦੁਕਾਨ ਚਲਾਉਂਦਾ ਜਾਂ ਕਿਤੇ ਵੀ ਕੋਈ ਕਾਰੋਬਾਰ ਕਰਦਾ, ਉਹਨੂੰ ਪਤਾ ਲੱਗੇ ਵੀ ਜੇ ਉਸਨੇ ਗਲਤੀ ਕੀਤੀ ਆ, ਅੱਜ ਇਹ ਲੋਕ ਸੜਕਾਂ 'ਤੇ ਆ ਗਏ ਤੇ ਮੁੜ ਕੇ ਕੋਈ ਹਰਕਤ ਨਾ ਕਰੇ। ਤਾਂ ਆਓ ਤੁਹਾਨੂੰ ਸੁਣਾਉਂਦੇ ਹਾਂ ਬਾਬਾ ਜੈਮਲ ਸਿੰਘ ਜੀ ਕੀ ਕਹਿੰਦੇ।
ਹਾਂਜੀ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਟਿਆਲੇ ਦੇ ਵਿੱਚ ਅਲੀਪੁਰ ਅਰਾਈਆਂ ਦੇ ਵਿੱਚ, ਜਿੱਥੇ ਇੱਕ ਦੋਦਾਧਾਰੀ ਗੁਰਦੁਆਰਾ ਸਾਹਿਬ ਆ, ਬਹੁਤ ਜ਼ਿਆਦਾ ਪੁਰਾਤਨ ਗੁਰੂ ਘਰ ਆ, ਤੇ ਇੱਥੇ ਗ੍ਰੰਥੀ ਸਿੰਘ ਰਹਿੰਦੇ ਨੇ ਬਾਬਾ ਜੈਮਲ ਸਿੰਘ ਜੀ, ਜੋ ਕਿਸੇ ਮੰਨ ਲਓ ਵੀ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ। ਹਰ ਜੋ ਕਾਰਜ ਆ ਬਾਬਾ ਜੈਮਲ ਸਿੰਘ ਜੀ ਦੇ ਹਿੱਸੇ ਆਉਂਦਾ, ਜੋ ਇਹ ਸੇਵਾ ਕਰਦੇ ਆ ਸਮਾਜ ਲਈ, ਚਾਹੇ ਲੋੜਵੰਦ ਬੱਚੀਆਂ ਨੇ ਉਹਨਾਂ ਦੇ ਵਿਆਹ ਕਰਨੇ ਹੋਣ ਜਾਂ ਹੜ੍ਹ ਪੀੜਤਾਂ ਲਈ ਕੋਈ ਰਾਸ਼ਨ ਪਾਣੀ ਦੇਣਾ ਹੋਵੇ, ਤੇ ਇੱਥੇ ਇਹ ਨਗਰ ਬਹੁਤ ਚੰਗਾ ਜਿਹੜਾ ਬਾਬਾ ਜੈਮਲ ਸਿੰਘ ਜੀ ਦਾ ਸਾਥ ਦਿੰਦਾ, ਤੇ ਬਾਬਾ ਜੀ ਉਪ- ਉਪਰਾਲਾ ਕਰਦੇ ਆ ਤੇ ਇੱਥੇ ਦੀ ਪੰਚਾਇਤ ਦੇ ਸਰਪੰਚ ਸਾਹਿਬ। ਕਹਿਣ ਦਾ ਭਾਵ ਇੱਥੇ ਆ, ਅੱਜ ਫੇਰ ਇੱਕ ਦੁਖਦਾਈ ਘਟਨਾ ਜਿਹੜੀ ਹੁਸ਼ਿਆਰਪੁਰ ਦੇ ਵਿੱਚ ਵਾਪਰੀ ਸੀ, ਉਸ ਨੂੰ ਲੈ ਕੇ ਬਾਬਾ ਜੈਮਲ ਸਿੰਘ ਜੀ ਨੇ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਪਟਿਆਲੇ ਏਰੀਏ ਦੇ ਵਿੱਚ ਇੱਕ ਕੱਢਿਆ, ਉਸ ਬੱਚੇ ਨੂੰ ਇੱਕ ਸ਼ਰਧਾਂਜਲੀ ਭੇਟ ਕੀਤੀ ਆ। ਸੋ ਬਾਬਾ ਜੈਮਲ ਸਿੰਘ ਜੀ ਦੇ ਕੀ ਵਿਚਾਰ ਨੇ, ਆਪਾਂ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਫਤਿਹ।
ਬਾਬਾ ਜੀ, ਕੀ ਸੋਚ ਕੇ ਜਿਹੜਾ ਅੱਜ ਕੈਂਡਲ ਮਾਰਚ ਕੱਢੇ ਇਸ ਬੱਚੇ ਲਈ?
ਇਹ ਜੋ ਕੈਂਡਲ ਮਾਰਚ ਅੱਜ ਕੱਢਿਆ ਅਸੀਂ, ਪੰਜ ਸਾਲ ਦਾ ਬੱਚਾ ਜਿਹਦਾ ਨਾਂ ਹਰਵੀਰ ਬੱਚਾ ਹੈ, ਬੱਚਾ ਤੇ ਮਾਸੂਮ ਬੱਚਾ, ਅਜੇ ਕੁਝ ਨਹੀਂ ਜਿਹਨੇ ਦੁਨੀਆ 'ਚ ਵੇਖਿਆ ਸੀ, ਉਸ ਬੱਚੇ ਨੂੰ ਬੜੇ ਬੇਰਹਿਮੀ ਦੇ ਨਾਲ ਕਤਲ ਕੀਤਾ ਹੈ ਉਸ ਦੁਸ਼ਟ ਆਤਮਾ ਨੇ। ਅਸੀਂ ਮੈਸੇਜ ਦੇਣ ਵਾਸਤੇ ਇਹ ਕੱਢਿਆ ਹੈ ਕਿ ਸਾਰੇ ਪੰਜਾਬ ਦੇ ਵਿੱਚ ਜਾਗਰਤੀ ਹੋਣੀ ਚਾਹੀਦੀ ਹੈ। ਇਹ ਜੋ ਪ੍ਰਵਾਸੀ ਜਿਹੜੇ ਨੇ, ਇੱਥੇ ਆ ਕੇ ਕੰਮ ਕਾਰ ਕਰਦੇ ਨੇ, ਪੈਸੇ ਕਮਾਉਂਦੇ ਨੇ, ਢਾਈ ਸੌ ਦੀ ਟਿਕਟ ਲੈ ਕੇ ਆ ਜਾਂਦੇ ਨੇ, ਤੇ ਪਰ ਸਾਡੇ ਪਿੰਡ ਵਿੱਚ ਵੀ ਕਈ ਕੰਮ ਕੀਤੇ ਨੇ ਇਹਨਾਂ ਨੇ, ਪਰ ਸਾਡੇ ਆਬਾਦੀ ਬਹੁਤ ਹੈ ਇੱਥੇ ਬਈਆਂ ਦੀ। ਹੁਣ ਅਸੀਂ ਇੱਕ ਨਾਅਰਾ ਲਾਣਾ, ਬਈਏ ਭਜਾਓ, ਪੰਜਾਬ ਬਚਾਓ, ਬਈਏ ਭਜਾਓ, ਪੰਜਾਬ ਬਚਾਓ। ਇਹ ਨਾਅਰਾ ਲੈ ਕੇ ਚੱਲੇ ਹਾਂ ਅਸੀਂ ਅੱਜ। ਇਹ ਮੈਸੇਜ ਦੇਣਾ ਚਾਹੁੰਦੇ ਹਾਂ ਪੰਜਾਬ ਦੇ ਵਿੱਚ ਪ੍ਰਵਾਸੀ ਜਿਹੜੇ ਨੇ, ਬਈਏ ਭਜਾਓ ਤੇ ਪੰਜਾਬ ਨੂੰ ਬਚਾਓ, ਸਾਡੇ ਪਿੰਡ ਨੂੰ ਵੀ ਬਚਾਓ। ਸਭ ਤੋਂ ਜ਼ਿਆਦਾ ਬਈਏ ਜਿਹੜੇ ਨੇ ਸਾਡੇ ਪਿੰਡ ਵਿੱਚ ਨੇ, ਬੇਅੰਤ ਬਈਏ ਨੇ, ਕਿਉਂਕਿ ਇੱਥੇ ਫੈਕਟਰੀ ਹੈ, ਫੋਕਲ ਪੁਆਇੰਟ, ਇੰਡਸਟਰੀ ਏਰੀਆ, ਹੋਰ ਬਹੁਤ ਸਾਰੀਆਂ ਫੈਕਟਰੀਆਂ ਨੇ ਪਟਿਆਲੇ ਦੇ ਵਿੱਚ। ਸਾਡੇ ਪਿੰਡ ਵਿੱਚ ਬਹੁਤ ਭਈਆ ਰਹਿ ਰਿਹਾ ਕਿਰਾਇਆਂ 'ਤੇ। ਅਸੀਂ ਸਾਰੇ ਭਈਆਂ ਨੂੰ ਇੱਥੋਂ ਭਜਾਉਣਾ ਚਾਹੁੰਦੇ ਹਾਂ। ਜਿਹੜੇ ਵਿੱਚ ਰਹਿੰਦੇ ਨੇ, ਜਿਨ੍ਹਾਂ ਕੋਲ ਆਈਡੀਆ ਨੇ, ਆਪਣੇ ਘਰ ਨੇ ਉਹਦਾ ਤੇ ਹੈ, ਜਿਹੜੇ ਲਵਾਰਸ ਨੇ ਇਸ ਤਰ੍ਹਾਂ ਹੀ ਨੇ, ਬੀੜੀਆਂ ਪੀਂਦੇ ਨੇ, ਦਾਰੂ ਪੀਂਦੇ ਨੇ, ਸ਼ਰਾਬ ਪੀਂਦੇ ਨੇ, ਲੜਾਈ ਝਗੜੇ ਕਰਦੇ ਨੇ, ਇੱਥੇ ਗਲੀਆਂ ਡਿੱਗੇ ਫਿਰਦੇ ਨੇ, ਉਹਨਾਂ ਨੂੰ ਭਜਾਉਣਾ ਚਾਹੁੰਦੇ ਹਾਂ ਅਸੀਂ। ਇਹ ਸਾਡਾ ਮੈਸੇਜ ਮੈਸੇਜ ਲੈ ਕੇ ਅੱਜ ਅਸੀਂ ਇਹ ਕੈਂਡਲ ਮਾਰਚ ਕੱਢਿਆ। ਇਹ ਬੀਬੀਆਂ ਨੇ ਵੀ ਇਹ ਬੇਨਤੀ ਕਰਨੀ, ਇਹਦੇ ਵਿੱਚ ਉਹਨਾਂ ਦੀ ਬੇਨਤੀ ਸੁਣੋ ਜੀ ਤੁਸੀਂ।
ਬਾਬਾ ਜੀ, ਇਹਦੇ ਵਿੱਚ ਇੱਕ ਬੇਨਤੀ ਹੋਰ ਆ, ਜਿਵੇਂ ਮੰਨ ਲਓ ਕੋਈ ਵੀ ਪੰਜਾਬੀ ਭਰਾ ਕੋਈ ਦੁਕਾਨਦਾਰੀ ਕਰਦਾ ਜਾਂ ਕੋਈ ਰੇਹੜੀ ਲਾਉਂਦਾ ਤੇ ਆਪਣੇ ਪੰਜਾਬੀ ਵੀ ਉਹਦਾ ਸਾਥ ਨਹੀਂ ਦਿੰਦੇ ਹੈਗੇ, ਤੇ ਭਈਆਂ ਕੋਲੇ ਜਾ ਕੇ ਖਾਂਦੇ ਆ ਤੇ ਉਹਦਾ ਸਮਾਨ ਖਰੀਦਦੇ ਆ ਤੇ ਆਪਣੇ ਪੰਜਾਬੀ ਫਿਰ ਉੱਥੇ ਉੱਥੇ ਖੜੇ ਰਹਿੰਦੇ ਆ, ਤੇ ਇਹਦੇ ਬਾਰੇ ਪੰਜਾਬੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ ਦਿੰਦੇ। ਪੰਜਾਬੀਆਂ ਨੂੰ ਇਹ ਮੈਸੇਜ ਦਿੰਦੇ ਹਾਂ, ਆਪਣੇ ਭਰਾ ਪੰਜਾਬੀ ਭਰਾ ਕੋਲ ਜਾਓ, ਭਾਵੇਂ ਰੁਪਈਆ ਵੱਧ ਦੇਣਾ ਪਵੇ, ਪ੍ਰਵਾਸੀਆਂ ਕੋਲ ਨਾ ਜਾਓ ਤੁਸੀਂ, ਕਿਉਂਕਿ ਇਹ ਗੰਦਮੰਦ ਸਾਨੂੰ ਖਵਾਉਂਦੇ ਨੇ। ਪੰਜਾਬੀਆਂ ਕੋਲ ਜਾਓ, ਪੰਜਾਬੀਆਂ ਦਾ ਕਾਰੋਬਾਰ ਵਧਾਓ। ਜੇ ਤੋਂ ਭਈਏ ਜਾਣਗੇ, ਇਹਨਾਂ ਨੂੰ ਰੁਜ਼ਗਾਰ ਮਿਲੇਗਾ। ਅਸੀਂ ਇਹੀ ਕਹਿੰਦੇ ਹਾਂ, ਪੰਜਾਬੀਆਂ ਦਾ ਵੱਧ ਤੋਂ ਵੱਧ ਸਤਿਕਾਰ ਕਰੋ, ਮਾਣ ਕਰੋ ਤੇ ਆਪਣਾ ਵੱਧ ਤੋਂ ਵੱਧ ਜਿਹੜਾ ਹੈ ਪੰਜਾਬੀਆਂ ਦੇ ਨਾਲ ਖੜੋ, ਮੋਢੇ ਨਾਲ ਨਾਲ ਮੋਢਾ ਲਾ ਕੇ।
ਮੈਸੇਜ ਲਾਣਾ ਚਾਹੁੰਦੇ ਆ ਪੰਜਾਬੀ ਵੀਰਾਂ ਨੂੰ ਜਿਹੜੇ ਰੇਹੜੀਆਂ ਲਾ ਰਹੇ ਨੇ, ਆਪਣੇ ਕੋਈ ਵੀ ਕੰਮ ਕਾਰ ਕਰਦਾ, ਚਾਹੇ ਸਬਜ਼ੀ ਦਾ, ਉਹਨਾਂ ਨੂੰ ਚਾਹੀਦਾ ਕਿ ਪੰਜਾਬੀਆਂ ਨੂੰ ਵੀ ਤੁਸੀਂ ਵਧੀਆ ਤਰੀਕੇ ਨਾਲ ਗਾਈਡ ਕਰੋ ਕਿ ਉਹ ਬਈਆਂ ਕੋਲ ਜਾਣ ਹੀ ਨਾ।
ਹਾਂ,
ਇਹ ਵੀ ਕਰੋ ਤੇ ਬਈਆਂ ਨੂੰ ਭਜਾਓ, ਪੰਜਾਬੀਆਂ ਕੋਲ ਜਾਓ ਤੇ ਤਾਂ ਹੀ ਪੰਜਾਬ ਬਚ ਸਕਦਾ। ਜਦੋਂ ਆਪਾਂ ਇਹਨਾਂ ਤੋਂ ਚੀਜ਼ ਹੀ ਨਹੀਂ ਲਾਂਗੇ ਤੇ ਫਿਰ ਇਹ ਕਿਵੇਂ ਟਿਕੇ ਰਹਿਣਗੇ?
ਬਾਈਕਾਟ ਕਰੋ, ਬਾਈਕਾਟ।
ਇਹਨਾਂ ਦੀਆਂ ਚੀਜ਼ਾਂ ਖਰਾਬ ਹੋਣਗੀਆਂ। ਇਹਨਾਂ ਕੋਲ ਜਾਣਾ ਬੰਦ ਕਰੋ ਤੇ ਤਾਂ ਹੀ ਪੰਜਾਬ ਬਚ ਸਕਦਾ ਹੈ।
ਬਾਈਕਾਟ ਕਰੋ, ਬਾਈਕਾਟ ਭਈਆਂ ਦਾ।
ਬਿਲਕੁਲ, ਜਿਹੜੀ ਅੱਜ ਇੱਕ
ਇਹਦਾ ਬਾਈਕਾਟ ਕਰੋ। ਲਾਣਗੇ, ਪੰਜਾਬੀ ਦੁਕਾਨਾਂ ਲਾ ਰਹੇ ਨੇ, ਕੋਈ ਜਾਂਦਾ ਹੀ ਨਹੀਂ।
ਹੈ ਨੇ ਪਰਚੂਨ ਦੀਆਂ ਦੁਕਾਨਾਂ ਪੰਜਾਬੀਆਂ ਦੀਆਂ ਨੇ।
ਲਾਣਗੇ, ਲਾਣਗੇ। ਥਾਂ ਥਾਂ ਤੇ ਇਹਨਾਂ ਦੇ ਖੋਖੇ ਲੱਗੇ ਨੇ, ਉਹ ਵੀ ਬੰਦ ਕਰਾਓ।
ਅਲੀਪੁਰ ਚੌਂਕ ਦੇ ਵਿੱਚ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਮੈਂ ਪਿੰਡ ਅਲੀਪੁਰ ਤੋਂ ਬੋਲਣਾ ਪਿਆ ਜੀ। ਸਾਡੇ ਪਿੰਡ ਅਲੀਪੁਰ ਸ਼ਾਮ ਨੂੰ ਜਿਹੜੀ ਲੇਡੀ ਸ਼ਾਮ ਨੂੰ ਸੈਰ ਕਰਨ ਜੋਗੇ ਆਉਂਦੀਆਂ, ਬਾਹਰ ਭਈਆਂ ਦੀਆਂ ਸਾਰੀਆਂ ਅਲੀਪੁਰ ਚੌਂਕ 'ਚ ਰੇਹੜੀਆਂ ਲੱਗੀਆਂ, ਜਦੋਂ ਮਰਜ਼ੀ ਆ ਕੇ ਦੇਖ ਲਓ। ਕੋਈ ਲੇਡੀ ਸੈਰ ਕਰਨ ਜੋਗਾ ਦੀ, ਇੰਨਾ ਗੰਦ ਮੰਦ ਬਕਦੇ ਨੇ। ਜਿਹੜੇ ਬੈਂਚ ਸਰਕਾਰੀ ਪਏ ਹੋਏ ਨੇ, ਉਹਨਾਂ ਉੱਪਰ ਸਾਰੇ ਹੀ ਭਈਏ ਸ਼ਾਮੀ ਸਾਢੇ ਸੱਤ ਅੱਠ ਵਜੇ ਆ ਕੇ ਬਹਿ ਜਾਂਦੇ ਨੇ। ਤੇ ਮੈਂ ਦੋ ਤਿੰਨ ਵਾਰ ਝਗੜਾ ਕੀਤਾ ਹੋਇਆ ਉਹਨਾਂ ਨਾਲ, ਮੈਂ ਬਥੇਰਾ ਕੀਤਾ, ਪਰ ਮੇਰੇ ਪਿੱਛੇ ਕੋਈ ਬੋਲਿਆ ਕੋਈ ਨਹੀਂ।
ਤੇ ਇਹ
ਇੰਨਾ ਗੰਦ ਪਿਆ ਪਾਇਆ ਹੋਇਆ ਨੇ ਚੌਂਕ ਦੇ ਵਿੱਚ, ਅਲੀਪੁਰ ਚੌਂਕ ਦੇ ਗੁੱਗਾ ਮਾੜੀ ਮੰਦਿਰ ਦੇ ਕੋਲ ਭਈਆਂ ਨੇ। ਸ਼ਾਮ ਨੂੰ ਜਦੋਂ ਮਰਜ਼ੀ ਜਾ ਕੇ ਵੇਖ ਲਓ, ਇੰਨਾ ਬਕਵਾਸ ਕਰਨਗੇ, ਗੰਦ ਬੋਲਣਗੇ, ਉੱਥੇ ਹੀ ਗਲਾਸ, ਉੱਥੇ ਹੀ ਪਾਣੀ ਪੂਣੀ ਲੈ ਕੇ ਸਾਰਾ ਕੁਝ ਬੈਠੇ ਹੋਣਗੇ ਉਹ।
ਬਿਲਕੁਲ ਜਿਸ ਤਰ੍ਹਾਂ ਇਹ ਭਾਈ ਸਾਹਿਬ ਕਹਿ ਰਹੇ ਨੇ ਨਾ, ਅ, ਜਿਹੜੇ ਬੱਚੇ ਦੀ ਡੈਥ ਹੋਈ ਆ, ਜਿਹੜਾ ਬੱਚਾ ਜਿਹਦੀ ਡੈਥ ਹੋਈ ਆ ਨਾ, ਇਹਦੇ ਪਿਤਾ ਨੇ ਇਹੀ ਗੱਲ ਕਹੀ ਆ ਵੀ ਮੇਰਾ ਬੱਚਾ ਤਾਂ ਚਲਾ ਗਿਆ, ਵੀ ਤੁਸੀਂ ਆਪਦੇ ਬੱਚੇ ਬਚਾਓ।
ਹਾਂਜੀ ਹਾਂਜੀ
ਕਹਿਣ ਦਾ ਭਾਵ ਹੈ ਇਹ ਨਾ ਦੇਖੋ ਵੀ ਮੈਂ ਉਹਦੇ ਨਾਲ ਧੱਕਾ ਹੋ ਗਿਆ ਵੀ ਮੈਂ ਕੀ ਕਰਨਾ। ਇਸ ਕਰਕੇ ਕੱਲ੍ਹ ਨੂੰ ਇਹ ਅੱਗ ਤੁਹਾਡੇ ਘਰ ਤੱਕ ਵੀ ਪਹੁੰਚ ਸਕਦੀ ਆ।
ਹਾਂਜੀ
ਜਿਹੜਾ ਤੁਸੀਂ ਬਾਬਾ ਜੈਮਲ ਸਿੰਘ ਜੀ ਦਾ ਸਾਥ ਦਿੱਤਾ ਨਗਰ ਵਾਲਿਆਂ ਨੇ ਸਾਰਿਆਂ ਨੇ ਮਿਲ ਕੇ, ਇਹ ਇੱਕ ਬਹੁਤ ਵੱਡਾ ਉਪਰਾਲਾ, ਇਹ ਵਧੀਆ ਮੈਸੇਜ ਆ, ਪੂਰੀ ਦੁਨੀਆ ਦੇ ਵਿੱਚ ਇਹ ਮੈਸੇਜ ਜਾਊਗਾ ਤੁਹਾਡਾ। ਤੇ ਬਾਬਾ ਜੈਮਲ ਸਿੰਘ ਜੀ ਹਰ ਵਕਤ ਅੱਗੇ ਰਹਿੰਦੇ ਆ ਅ, ਤੁਹਾਡੇ ਨਗਰ ਦੇ ਵਿੱਚ ਜਿਹੜੇ ਸੇਵਾ ਕਰਦੇ ਆ। ਇਸ ਤਰ੍ਹਾਂ ਦੇ ਗ੍ਰੰਥੀ ਸਿੰਘ ਬਹੁਤ ਜ਼ਿਆਦਾ ਮੁਸ਼ਕਲ ਨਾਲ ਮਿਲਦੇ ਆ ਬਾਬਾ ਜੀ। ਤੇ ਬਾਕੀ ਮੇਰੀ ਬੇਨਤੀ ਲਾਸਟ ਇਹੀ ਆ ਵੀ ਜਿਵੇਂ ਇੱਕ ਮੈਸੇਜ ਆ ਰਿਹਾ ਵੀ ਇਹਨਾਂ ਨੂੰ ਭਜਾਓ ਨਾ, ਇਹਨਾਂ ਦਾ ਵੀ ਇਹਨਾਂ ਤੋਂ ਸਮਾਨ ਲੈਣਾ ਬੰਦ ਕਰੋ, ਖਾਣ ਪੀਣਾ ਇਹਨਾਂ ਕੋਲ ਬੰਦ ਕਰੋ, ਆਪਦੇ ਆਪੇ ਚਲੇ ਜਾਣਗੇ।
ਹਾਂ, ਬਾਈਕਾਟ ਕਰੋ। ਬਿਲਕੁਲ।
ਤੇ ਇਸ ਤਰ੍ਹਾਂ ਦੀ ਸਥਿਤੀ ਬਣੇ। ਬਾਕੀ ਇੱਕ ਵੀਡੀਓ ਰਾਹੀਂ ਸਾਡੀ ਹੋਰ ਵੀ ਬੇਨਤੀ ਆ, ਕਈ ਵਾਰ ਕੋਈ ਭਈਆ ਮਾੜੀ ਮੋਟੀ ਹਰਕਤ ਕਰਦਾ ਗਲਤ ਤੇ ਕਾਨੂੰਨ ਹੱਥ 'ਚ ਨਹੀਂ ਲੈਣਾ ਤੁਸੀਂ, ਤੇ ਪ੍ਰਸ਼ਾਸਨ ਨੂੰ ਦੱਸੋ, ਤੇ ਕਿਉਂਕਿ ਉਹ ਉਹਦਾ ਤਾਂ ਕੁਛ ਨਹੀਂ ਜਾਣਾ ਤੇ ਤੁਹਾਡਾ ਵੀ ਘਰ ਬਰਬਾਦ ਹੋ ਜਾਣਾ ਮਾੜੀ ਜਿਹੀ ਗੱਲ ਤੋਂ।
ਹਾਂ, ਚਾਰ ਦਿਨ
ਇਸ ਕਰਕੇ ਹੂੰ ਇਸ ਕਰਕੇ ਜਿਹੜੀ ਜਗ੍ਹਾ ਬਾਬਾ ਜੀ ਇਹਨਾਂ ਨੂੰ ਇੱਥੇ ਜਗ੍ਹਾ ਵੀ ਲੈ ਕੇ ਦਿੱਤੀ ਜਾਂਦੀ ਹੈ, ਜਿਵੇਂ ਆਪਣੇ ਹੋਰ ਕਿਤੇ ਜਗ੍ਹਾ ਨਹੀਂ ਮਿਲਦੀ ਕਿਸੇ ਨੂੰ ਜੇ ਆਪਾਂ ਜਾਂਦੇ।
ਪੰਜਾਬ 'ਚ ਹੀ ਦਿੰਦੀ, ਪੰਜਾਬ 'ਚ ਹੀ ਏ, ਹਿਮਾਚਲ 'ਚ ਨਹੀਂ ਹੈਗਾ।
ਪੰਜਾਬ ਪੰਜਾਬ 'ਚ ਹੀ ਅਲੀਪੁਰ ਦੇ ਵਿੱਚ ਨਾ ਸਾਰੇ ਬਾਹਰੋਂ ਜਿੰਨੇ ਪ੍ਰਵਾਸੀ ਆਏ ਹੋਏ ਨੇ, ਸਾਰੇ ਅਲੀਪੁਰ ਨੇ ਕਮਰੇ ਆਪਣੇ ਚੜਾ ਚੜਾ ਕੇ ਬਾਹਰੋਂ ਭਈਆਂ ਨੇ ਵੀ ਪ੍ਰਾਪਰਟੀ ਖਰੀਦ ਕੇ ਇੱਥੇ ਅਲੀਪੁਰ ਦੇ ਵਿੱਚ,
ਦੇਖੋ ਜੀ, ਇੱਥੇ ਨਾਂ ਰੱਖਿਆ ਗਿਆ ਗੁਰਮੁਖ ਕਲੋਨੀ ਤੇ ਸਾਰੀ ਭਈਆਂ ਦੀ ਕਲੋਨੀ ਏ।
ਤੇ ਇੱਥੇ
ਹਾਂ,
ਏਕਤਾ ਨਗਰ ਇਹ ਸਾਰਾ ਭਈਆਂ ਦਾ ਏ, ਭਗਤ ਸਿੰਘ ਕਲੋਨੀ ਏ
ਇਹ
ਭਗਤ ਸਿੰਘ ਕਲੋਨੀ ਸਾਰੀ
ਸਾਰੀ ਭਈਆਂ ਦੀ,
ਇਹ
ਭਈਆਂ ਦੀ।
ਹਰੀ ਨਗਰ ਏ।
ਭਈਆਂ ਨੇ ਘੇਰੇ ਨੇ ਸਾਰੇ।
ਇਹ ਰਾਜਨੀਤਿਕ ਲੋਕਾਂ ਨੂੰ ਵੀ ਚਾਹੀਦਾ। ਬਾਬਾ ਜੀ, ਇੱਕ ਇੱਕ ਸਵਾਲ ਆ, ਤੁਸੀਂ ਜਿਵੇਂ ਕੋਈ ਰਾਜਨੀਤਿਕ ਪਾਰਟੀ, ਕੋਈ ਵੀ ਪਾਰਟੀ ਹੋਵੇ, ਤੇ ਉਹਨਾਂ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਭਈਆਂ ਬਾਰੇ ਤੁਸੀਂ? ਵੀ ਸ- ਮੰਨ ਲਓ ਜਾਣੀ ਕਿ ਸਰਕਾਰਾਂ ਨੇ ਉਹਨਾਂ ਨੂੰ ਇਹ ਮੈਸੇਜ ਜਾਵੇ ਵੀ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ।
ਪੰਜਾਬ ਦੇ ਲੋਕ ਚਾਹੁੰਦੇ ਨੇ ਵੀ ਇਹਨਾਂ ਦੇ ਆਧਾਰ ਕਾਰਡ ਆਈਡੀ ਨਾ ਬਣਾਓ, ਕਮਰਿਆਂ ਤੇ ਵੀ ਨਾ ਰੱਖੋ ਹੁਣ, ਤੇ ਕੰਮ ਤੇ ਵੀ ਨਾ ਰੱਖੋ ਇਹਨਾਂ ਦਾ, ਬਾਈਕਾਟ ਪੂਰਾ ਕਰ ਦਿਓ। ਜਦੋਂ ਆਪਾਂ ਬਾਈਕਾਟ ਕਰ ਦਿਆਂਗੇ, ਆਪੇ ਭੱਜਣਗੇ, ਟ੍ਰੇਨਾਂ ਭਰ ਭਰ ਕੇ ਜਾਣਗੇ ਵਾਪਸ।
ਆ ਜੇ ਕੋਈ ਮੰਨ ਲਓ ਰੱਖਦਾ, ਉਹਦੀ ਜ਼ਿੰਮੇਵਾਰੀ ਹੋਵੇਗੀ, ਪ੍ਰਸ਼ਾਸਨ ਕੋਲੇ ਆਪਦਾ ਆਈਡੀ ਪ੍ਰੂਫ ਉਹ ਮਾਲਕ ਦੇਵੇ ਵੀ ਇਹ ਬੰਦਾ ਮੇਰੇ ਕੋਲੇ ਕੰਮ ਕਰਦਾ।
ਹਾਂ, ਬਿਲਕੁਲ, ਆਪਣੀ ਜ਼ਿੰਮੇਵਾਰੀ ਤੇ ਰੱਖੇ, ਤੇ ਉਹ ਜੇ ਉਹ ਫਿਰ ਵੀ ਕੁਝ ਕਰਦਾ ਹੈ, ਉਹ ਫਿਰ ਉਹ ਜ਼ਿੰਮੇਵਾਰ ਆਪ ਹੋਵੇਗਾ। ਉਹਨੂੰ ਵੀ ਫਿਰ ਬਿਹਾਰੀ ਭੇਜਾਂਗੇ ਜਿਹੜਾ ਆਪਣੇ ਮ- ਉੱਤੇ ਦਮ ਤੇ ਰੱਖਦਾ ਹੈ। ਜਿਹੜਾ ਉਹਦੀ ਸਪੋਰਟ ਕਰਦਾ, ਭਈਆਂ ਦੀ ਸਪੋਰਟ ਬਿਲਕੁਲ ਬੰਦ ਕਰੋ।
ਗਲਤ ਕੰਮ ਕਰੇ
ਸਪੋਰਟ ਕਰਨੀ ਨਹੀਂ ਭਈਆਂ ਦੀ ਆਪਾਂ ਆਪਾਂ ਹੁਣ ਸਪੋਰਟ ਕਰਨੀ ਪੰਜਾਬੀਆਂ ਦੀ।
ਪੰਜਾਬੀਆਂ
ਰੇਹੜੀਆਂ ਲਵਾਉਣੀਆਂ ਪੰਜਾਬੀਆਂ ਦੀਆਂ, ਦੁਕਾਨਾਂ ਖੁਲਾਉਣੀਆਂ ਪੰਜਾਬੀ ਦੀਆਂ, ਮਦਦ ਕਰਾਂਗੇ ਥੋੜ੍ਹੀ ਥੋੜ੍ਹੀ ਸਾਰਿਆਂ ਦੀ ਤੇ ਆਪਣੇ ਬੰਦੇ ਅੱਗੇ ਲਿਆਵਾਂਗੇ।
ਤੇ ਕਹਿੰਦੇ ਨੇ ਆਪਣਾ ਉੱਤਰਾਖੰਡ, ਹਿਮਾਚਲ ਕਿੱਥੇ ਜਾ ਕੇ ਜ਼ਮੀਨ ਨਹੀਂ ਖਰੀਦ ਸਕਦੇ,
ਨਹੀਂ ਖਰੀਦ ਸਕਦੇ, ਹਿਮਾਚਲ 'ਚ ਨਹੀਂ ਖਰੀਦ।
ਨਹੀਂ ਖਰੀਦ ਸਕਦੇ।
ਕਿੱਧਰ ਵੀ ਨਹੀਂ।
ਭਈਏ ਭਜਾਓ, ਭਈਏ ਭਜਾਓ, ਪੰਜਾਬ ਏਕਤਾ, ਪੰਜਾਬ ਏਕਤਾ, ਪੰਜਾਬ ਏਕਤਾ, ਪੰਜਾਬ ਏਕਤਾ।
ਉੱਪਰ ਚੱਕੋ।